ਇਹ ਮਸਲਾ ਜੀ, ਸਰਕਾਰ ਕਹਿੰਦੀ ਸੀਗੀ ਵੀ ਵਿੱਚੇ ਕਰਚੇ ਵਿੱਚ ਹੀ ਪਰਾਲੀ ਵਾਹੋ, ਵਾਹ ਕੇ ਵੀ ਐਂ ਬਿਜਾਈ ਕਰੋ, ਤੇ ਅਸੀਂ ਬੀਜ ਤਾਂ ਸਾਰਾ ਕੁਛ, ਕੁਛ ਨਹੀਂ ਮਚਾਇਆ। ਉਹਦੇ ਵਿੱਚ ਕਣਕ ਵਧੀਆ ਹਰੀ ਹੋ ਗਈ, ਉਦੋਂ ਬਾਅਦ ਚ ਵਿੱਚ ਆਹ ਦੇਖ ਲਓ ਤੁਹਾਡੇ ਸਾਹਮਣੇ ਆਹ ਸੁੰਡੀ ਪੈ ਗਈ। ਸਰਕਾਰ ਕਹਿੰਦੇ ਵੀ ਬਿਨਾਂ ਅੱਗ ਲਾਏ ਤੋਂ ਬਿਜਾਈ ਕਰੋ।
ਕਿੰਨੇ ਕੁ ਏਕੜ ਦੇ ਵਿੱਚ ਪੈ ਗਿਆ?
ਮੇਰੇ ਕੋਲ ਜੀ 5 ਏਕੜ ਆ ਜੀ, ਠੇਕੇ ਤੇ ਆ 75,000 ਨੂੰ ਕਿੱਲਾ।
ਫਸਲ ਕਿਵੇਂ ਬੀਜੀ ਸੀਗੀ?
ਹੈ ਜੀ?
ਫਸਲ ਕਿਵੇਂ ਬੀਜੀ ਸੀਗੀ?
ਸੁਪਰ ਸੀਡਰ ਨਾਲ ਬੀਜੀ ਸੀਗੀ ਜੀ, ਸੁਪਰ ਸੀਡਰ ਨਾਲ ਬੀਜੀ ਸੀ।
ਕਿੱਡੀ ਕਿੱਡੀ ਕੁ ਕਣਕ ਹੋ ਗਈ?
ਕਣਕ ਹੋ ਗਈ ਜੀ, ਦੋ ਦੋ ਤਿੰਨ ਤਿੰਨ ਉਂਗਲਾਂ ਹੋ ਗਈ ਸੀਗੀ। ਉਹਦੇ ਵਿੱਚ ਜੜ 'ਚ ਸੁੰਡੀ ਪੈ ਗਈ, ਸੁੰਡੀ ਦਾ ਕਰਕੇ ਆਹ ਦੌਗੀਆਂ ਪੈ ਗਈਆਂ, ਦੇਖ ਲਓ ਜੀ, ਕਨਾਲ ਕਨਾਲ ਦੀਆਂ ਦੌਗੀਆਂ ਪਈਆਂ ਹੋਈਆਂ ਨੇ।
ਕਨਾਲ ਕਨਾਲ ਤਬਾਹ ਹੋ ਗਈ।
ਹਾਂਜੀ।
ਕਣਕ ਦਾ ਜੀ ਬੁਰਾ ਹਾਲ ਹੈ, ਜਿਹੜੀ ਖੜੇ ਕਰਚਿਆਂ ਦੇ ਵਿੱਚ ਬੀਜੀ ਹੋਈ ਹੈ, ਵਿੱਚੇ ਪਰਾਲੀ ਦੇ ਵਿੱਚ ਬੀਜੀ ਹੋਈ ਹੈ ਜੀ। ਸਾਡੇ ਕੋਲੇ 5 ਕਿੱਲੇ ਵਾਹਣ ਦੇ ਨੇ ਜੀ, ਇਹੀ ਠੇਕੇ ਤੇ ਲੈਤਾ ਹੋਇਆ ਸੀ ਤੇ ਅਸੀਂ ਖੜੇ ਕਰਚਿਆਂ ਦੇ ਵਿੱਚ ਵਿੱਚੇ ਪਰਾਲੀ 'ਚ, ਪਰਾਲੀ ਨਾਲ ਬੀਜੀ ਹੋਈ ਹੈ ਜੀ। ਕਣਕ ਹੋ ਗਈ ਤਿੰਨ ਤਿੰਨ ਚਾਰ ਚਾਰ ਉਂਗਲਾਂ ਹਰੀ। ਉਸ ਤੋਂ ਬਾਅਦ ਇਹਦੇ ਜੜ ਦੇ ਵਿੱਚ ਕੀੜਾ ਪੈ ਗਿਆ ਜੀ। ਕੀੜੇ ਦੇ ਨਾਲ ਇਕੱਠਾ ਕਨਾਲ ਕਨਾਲ ਥਾਂ ਦੀ ਤਬਾਹ ਹੋ ਗਿਆ ਜੀ, ਖਤਮ ਹੋ ਗਈ, ਮੱਚ ਗਈ ਸਾਰੀ ਇਕੱਠੀ ਕਨਾਲ ਕਨਾਲ ਥਾਂ ਦੀ ਇੱਕ ਇੱਕ ਥਾਂ ਤੋਂ। ਤੇ ਸਾਰੇ ਜਿੱਥੇ ਵੀ ਕੀੜਾ ਪੈਂਦਾ, ਕਨਾਲ ਕਨਾਲ ਥਾਂ ਦਾ ਉੱਡ ਜਾਂਦਾ ਜੀ।
ਕੀ ਮੰਗ ਕਰਦੇ ਹੋ?
ਮੰਗ ਤਾਂ ਸਰਕਾਰਾਂ ਤੋਂ ਇਹੀ ਕਰਦੇ ਹਾਂ ਜੀ, ਜਾਂ ਤਾਂ ਇਹ ਸਰਕਾਰਾਂ ਦੀ ਜ਼ਿੰਮੇਵਾਰੀ ਲੈਣ। ਸਰਕਾਰਾਂ ਕਹਿੰਦੀਆਂ ਨੇ ਵੀ ਖੜੇ ਕਰਚਿਆਂ ਦੇ ਵਿੱਚ, ਵਿੱਚੇ ਪਰਾਲੀ 'ਚ ਬੀਜੋ, ਤੁਹਾਡੀਆਂ ਕਣਕ ਮਤਲਬ ਕਿ ਪੈਲੀ ਨੂੰ ਫਾਇਦਾ ਹੁੰਦਾ, ਤੁਹਾਨੂੰ ਯੂਰੀਆ ਨਹੀਂ ਪਾਉਣਾ ਪਊ, ਤੁਹਾਨੂੰ DAP ਨਹੀਂ ਪਾਉਣਾ ਪਊ। ਸਾਨੂੰ ਤਾਂ ਐਂ ਲੱਗਦਾ ਜੀ ਉਦੋਂ ਵੱਡਾ ਨੁਕਸਾਨ ਹੋਣ ਲੱਗ ਗਿਆ ਸਾਡਾ। ਜਿਹੜਿਆਂ ਨੇ ਮਤਲਬ ਕਿ ਅੱਗ ਲਾ ਕੇ ਬੀਜਿਆ ਜੀ, ਉਹਦੇ ਨਾਲ ਕਣਕਾਂ ਐਡੀਆਂ ਐਡੀਆਂ ਖੜੀਆਂ ਨੇ। ਜਿਹੜੇ ਕਿਸਾਨਾਂ ਨੇ ਵਿੱਚੇ ਕਰਚੇ ਵਿੱਚੇ ਪਰਾਲੀ ਬੀਜਿਆ ਜੀ, ਉਹਨਾਂ
ਅਸੀਂ ਭੈਣੀ ਬਾਘਾ ਦੇ ਕੁੱਕੂ ਸਿੰਘ ਦੇ ਕਿਸਾਨ ਦੇ ਖੇਤ ਵਿੱਚ ਖੜੇ ਹਾਂ, ਜਿੱਥੇ ਇਹਨੇ 5 ਕਿੱਲੇ ਕਣਕ ਦੇ ਜਿਹੜੀ ਬਿਜਾਈ ਕੀਤੀ ਸੀ, ਕਿਉਂਕਿ ਸਰਕਾਰ, ਪ੍ਰਸ਼ਾਸਨ ਤੇ ਖੇਤੀਬਾੜੀ ਵਿਭਾਗ ਕਹਿੰਦਾ ਕਿ ਅੱਗ ਨਾ ਲਾਓ ਪਰਾਲੀ ਨੂੰ, ਉਹਦੇ ਨਾਲ ਵਾਤਾਵਰਨ ਖਰਾਬ ਹੁੰਦਾ। ਨਾਲ ਉਹ ਦਲੀਲਾਂ ਇਹ ਦਿੰਦੇ ਆ ਕਿ ਜਦੋਂ ਤੁਸੀਂ ਪਰਾਲੀ ਵਿੱਚ ਵਾਹੋਗੇ, ਇਹ ਖਾਦ ਦਾ ਕੰਮ ਕਰਦੀ ਹੈ। ਤਾਂ ਇਸ ਕਿਸਾਨ ਨੇ ਬਿਨਾਂ ਅੱਗ ਲਾਏ ਤੋਂ ਆਪਦੇ ਖੇਤ ਵਿੱਚ ਕਣਕ ਹੈ ਜਿਹੜੀ ਸੁਪਰ ਸੀਡਰ ਨਾਲ ਬੀਜੀ ਸੀ। ਕਣਕ ਹਰੀ ਵਧੀਆ ਹੋ ਗਈ, ਦੋ ਦੋ ਉਂਗਲਾਂ ਕਣਕ ਹਰੀ ਹੋਈ ਹੈ ਵਾਹਣ ਦੇ ਵਿੱਚ, ਪਰ ਹੁਣ ਸੁੰਡੀ ਹੈ ਜਿਹੜੀ ਉਹ ਧਰਤੀ ਦੇ ਵਿੱਚ ਜੜ੍ਹਾਂ ਤੋਂ ਕਣਕ ਨੂੰ ਜਿਹੜੀ ਖਾ ਰਹੀ ਹੈ, ਸਾਰੀ ਕਣਕ ਹੈ ਜਿਹੜੀ ਉਹ ਸੁੱਕ ਗਈ, ਦੌਗੀਆਂ ਪੈ ਗਈਆਂ। ਅਸੀਂ ਸਰਕਾਰ ਤੋਂ, ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਉਹ ਖੇਤਾਂ ਦਾ ਮੌਕਾ ਦੇਖਣ ਆ ਕੇ, ਨਾਲ ਜਿਹੜੇ ਕਿਸਾਨ ਦਾ ਨੁਕਸਾਨ ਹੋਇਆ ਹੈ, ਉਹਦਾ ਮੁਆਵਜ਼ੇ ਦੀ ਗੱਲ ਕਰਨ।
ਹੋਰ ਜਿਹੜੀਆਂ ਕਣਕਾਂ ਇਸੇ ਤਰ੍ਹਾਂ ਕਿਸਾਨਾਂ ਨੇ ਬੀਜੀਆਂ, ਉਹਨੂੰ ਸੁੰਡੀ ਤੋਂ ਕਿਵੇਂ ਬਚਾਉਣਾ, ਉਹਦੇ ਵਾਸਤੇ ਦਵਾਈਆਂ ਦਾ ਪ੍ਰਬੰਧ ਕਰੇ, ਗਾਹਾਂ ਨੂੰ ਇਹਦਾ ਠੋਸ ਹੱਲ ਕਰੇ ਸਰਕਾਰ, ਕਿਉਂਕਿ ਜੇ ਇਸ ਤਰ੍ਹਾਂ ਕਣਕ ਦੀ ਫਸਲ ਬਰਬਾਦ ਹੋ ਗਈ ਤਾਂ ਗਾਹਾਂ ਨੂੰ ਕਿਸੇ ਵੀ ਕਿਸਾਨ ਨੇ ਇਸ ਤਰ੍ਹਾਂ ਕਣਕ ਨਹੀਂ ਬੀਜਣੀ, ਸਾਰੇ ਅੱਗ ਲਾਉਣ ਲਈ ਮਜਬੂਰ ਹੋਣਗੇ। ਉਹਦਾ ਜਿਹੜੀ ਜ਼ਿੰਮੇਵਾਰ ਪੰਜਾਬ ਸਰਕਾਰ ਤੇ ਜ਼ਿਲ੍ਹਾ ਪ੍ਰਸ਼ਾਸਨ ਹੋਊ। ਸੋ ਸਰਕਾਰ ਨੂੰ ਇਹਦਾ ਕੋਈ ਹੱਲ ਕੱਢਣਾ ਚਾਹੀਦਾ ਤੇ ਨਾਲ ਮੁਆਵਜ਼ਾ, ਜਿਹੜਾ ਨੁਕਸਾਨ ਹੋ ਗਿਆ ਉਹਦਾ ਮੁਆਵਜ਼ਾ ਦੇਣਾ ਚਾਹੀਦਾ।